ਰੇਡ ਚੱਕ ਲਈ ਸ਼ੇਰ ਦਾ ਸ਼ੀਰਾ। ਸਹਿਲ ਸਹਿਲ ਸਹਿਲ।
ਹਰਖ ਗਿਆ, ਹਰਖ ਗਿਆ ਹੈ, ਉਹ ਹਰਖ ਗਿਆ। ਬਰਿਆਂ ਵਾਲਾ ਗੁਰਪ੍ਰੀਤ ਜਾਂ ਖੇਪਲ ਵਾਲਾ ਮੀਨਾ ਤਿਆਰ ਬਰ ਤਿਆਰ ਹੈ, ਪਰ ਪਹਿਲੀ ਤੇ ਪਹਿਲਾ ਜੱਫਾ ਲੱਗੂ ਜਾਂ ਰੇਡਰ ਭੱਜੂ ਇਧਰਲੇ ਪਾਸੇ।
ਸਵਾਦ ਵਧਿਆ ਪਿਆ ਹੈ।
ਸਹਿਲ ਜੱਫਾ ਲਾ ਗਿਆ।
ਸਹਿਲ ਧਨੌਲੇ ਵਾਲਾ ਬੱਲੇ ਬੱਲੇ ਕਰਾ ਗਿਆ ਹੈ। ਹਾਂ, ਖਿਡਾਰੀ ਕਹਿੰਦੇ ਪਾਤੜਾਂ ਦੇ ਲਾਗੇ, ਹੁਣ ਕੌਣ ਬੱਲੇ ਬੱਲੇ ਕਰਾ ਦੂਗਾ? ਅਰਸ਼ ਕਲਾਰਾਂ ਵਾਲਾ ਗੱਡੀਆਂ ਦਾ ਜੇਤੂ। ਟੱਕਰ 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 ਸਿਰੇ ਦੀ, ਟੱਕਰ ਸਿਰੇ ਦੀ, ਕਲਾਰਾਂ ਵਾਲਾ ਭੱਜ ਗਿਆ। ਫੋਰਡ ਬੁਲਟ ਤੇ ਜੀਪਾਂ ਦੇ ਰੇਡ ਚੱਕ ਲਈ ਸ਼ੇਰ ਦਾ ਸ਼ੀਰਾ। ਸਹਿਲ ਸਹਿਲ ਸਹਿਲ। ਕਬੱਡੀ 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 ਕਬੱਡੀ। ਇੱਥੇ ਰੱਖ, ਇੱਥੇ ਰੱਖ, ਉਂਗਲੀ ਤੇ ਰਮਾਲ ਘਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਲੋਕ ਨਜ਼ਾਰੇ ਲੈਂਦੇ ਐ। ਆ ਕਹਿੰਦੇ ਕਾਲੇ ਧਨੌਲੇ ਦੇ
ਤੇ ਕਾਲੀ ਜੱਫਿਆਂ ਤੇ ਐ ਹੁਣ, ਤੇ ਕਾਲੀ ਜੱਫਿਆਂ ਤੇ ਐ ਹੁਣ, ਤੇ ਕਾਲੀ ਜੱਫਿਆਂ ਤੇ ਐ। ਹਰਖ ਗਿਆ, ਹਰਖ ਗਿਆ, ਹਰਖ ਗਿਆ ਹੈ, ਉਹ ਹਰਖ ਗਿਆ, ਹਰਖ ਗਿਆ, ਹਰਖ ਗਿਆ, ਹਰਖ ਗਿਆ।
ਹਾਕਮ ਵਾਲੀਆ, ਹਾਕਮ ਵਾਲੀਆ, ਪਹਿਲਵਾਨ ਦਾ ਪੁੱਤ ਹੈ ਕਿ ਮੇਰਾ ਕੋਚ ਰਕਾਨੇ ਬੈਲੀ, ਮੈਨੂੰ ਦੇਵੇ ਨਸੀਹਤ ਪਹਿਲੀ।
ਜਿੱਤਾਂ ਹਾਰਾਂ ਕਾਲਿਆ ਨੇੜੇ ਐ, ਇਹ ਗੱਲ ਪੱਕੀ ਐ।
ਜਿਹੜੇ ਰੈਫਰੀ ਬਾਹਰ ਆ ਜੀ, ਉਹ ਹੋਲਡ ਵਾਲਾ ਨੰਬਰ ਕਲੀਅਰ ਕਰ ਦੇਣ। ਇੱਥੇ ਰੱਖ, ਮੈਚ ਸਮਾਪਤ। ਕਲਾਰਾਂ ਵਾਲਾ ਥਾਪੀਆਂ ਮਾਰਦਾ ਹੈ। ਜਿੱਤ ਜਿਹੜੀ ਮਰਜ਼ੀ ਗਈ। ਅਹਿਮਦਪੁਰੀਓ, ਸੋਨੂੰ ਸਵਾਦ ਆਇਆ ਵਾ? ਤੁਸੀਂ ਕੁਛ ਹੋਣੇ ਚਾਹੀਦੇ ਹੋ। ਖਿਡਾਰੀ ਤੇ ਰੋਜ਼ ਜਿੱਤਦੇ ਆ, ਰੋਜ਼ ਹਾਰਦੇ ਆ।
ਆਓ ਕੈਮਰਾਮੈਨ ਆਈ ਕਿਰਾਂ। ਓਏ ਇੱਕ ਗੱਲ ਦੱਸਿਓ, ਆ ਨਵਾਂ ਮੁੰਡਾ ਸਾਹਿਲ ਧਨੌਲਾ, ਜੇ ਇਹਦੇ ਅੱਜ ਜੱਫੇ ਵਧੀਆ ਲੱਗਿਆ ਤਾੜੀ ਮਾਰੋ ਯਾਰ ਜ਼ੋਰਦਾਰ। ਜਿਉਂਦਾ ਵਸਦਾ ਰਹਿ ਓਏ ਚੋਬਰਾ ਅੱਜ।